ਗੁਰਾਇਆਂ ਦੇ ਵਾਰਡ ਨੰਬਰ 7 ਦੇ ਮੁਹੱਲਾ ਗੁਰਨਾਨਕਪੁਰਾ ਚੇ ਤੀਆਂ ਦਾ ਸੱਭਿਆਚਾਰ ਪ੍ਰੋਗਰਾਮ ਬੜੇ ਉਛਾਲ ਨਾਲ ਮਨਾਇਆ ਗਿਆ ਜਿਸ ਵਿੱਚ ਵਾਰਡ ਦੇ ਐਮਸੀ ਅੰਜੂਟਵਾਲ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਸੰਜੇਟਵਾਲ ਗੁਰਾਇਆਂ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਨੇ ਰਿਬਨ ਕੱਟ ਕੇ ਤੀਆਂ ਦੇ ਪ੍ਰੋਗਰਾਮ ਦਾ ਉਦਘਾਟਨ ਕੀਤਾ ਇਸ ਮੌਕੇ ਅੰਜੂਟਵਾਲ ਐਡਵੋਕੇਟ ਪ੍ਰੀਤੀ ਸ਼ਰਮਾ ਕਾਂਤਾ ਕੁਲਵਿੰਦਰ ਕੌਰ ਸੀਤਾ ਦੇਵੀ ਨਿਰਮਲ ਆਸ਼ਾ ਐਲ ਐਸ ਸਲਮਾ ਜਸਜੀ ਪ੍ਰੀਤੀ ਡੋਲੀ ਕਰਤਾਰਕੌਰ ਪ੍ਰਿਆ ਵਰਮਾ ਸ਼ਾਇਨਾ ਨਰਿੰਦਰ ਕੌਰ ਸਰਬਜੀਤ ਕੌਰ ਕਮਲਜੀਤ ਕੌਰ ਮਨਜੀਤ ਕੌਰ ਸੁਰਿੰਦਰ ਕੌਰ ਰਾਜੀਵੀਰ ਅਟਵਾਲ ਤੋਂ ਇਲਾਵਾ ਮੁਹੱਲਾ ਨਿਵਾਸੀ ਮੌਜੂਦ ਰਹੇ ਗੁਰੈਨ ਤੋਂ ਪੱਤਰਕਾਰ ਅਰਜੁਨ ਦੀ ਖਾਸ ਰਿਪੋਰਟ ਮੈਂ ਅਨਜੋਟਵਾਲ ਫੌਂਸ ਬਰ ਬਾੜ ਨੰਬਰ 7 ਅੱਜ ਮੇਰੇ ਬਾੜ ਵਿੱਚ ਤੀਆਂ ਦਾ ਪ੍ਰੋਗਰਾਮ ਬੀਬੀਆਂ ਭੈਣਾਂ ਨੇ ਕਰਵਾਇਆ ਤੇ ਇਸ ਪ੍ਰੋਗਰਾਮ ਦਾ ਮੈਂ ਘਾਟਾ ਨੂੰ ਮੇਰੇ ਤੋਂ ਕਰਵਾਇਆ ਗਿਆ ਤੇ ਇਹ ਜਿਹੜਾ ਪ੍ਰੋਗਰਾਮ ਆ ਇਸ ਹਰ ਸਾਲ ਤੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਨਾ ਤੇ ਜੜੀਆਂ ਵਿਆਹਾਂ ਆ ਨਣੇ ਹੁੰਦੀਆਂ ਆਪਣੇ ਪੇਕੇ ਦੇ ਘਰ ਆ ਕੇ ਇਹ ਪ੍ਰੋਗਰਾਮ ਜਿਹੜਾ ਇਹ ਹੁੰਦਾ ਆ ਤੇ ਇਸ ਪ੍ਰੋਗਰਾਮ ਵਿੱਚ ਜਿੱਦਾਂ ਕਿਦਾਂ ਪਗੜਾ ਤੇ ਬੀਬੀਆਂ ਬੋਲਿਆ ਪਾ ਕੇ ਆਪਣੀ ਖੁਸ਼ੀ ਦਾ ਜ਼ਾਹਿਰ ਕਰਦੀਆਂ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਜਿੱਦਾਂ ਆਪਣੇ ਪੱਖੀਆਂ ਬੋਲੀਆਂ ਚਾਦਰਾਂ ਕੱਟਦੀਆਂ ਇਦਾਂ ਦੇ ਕੰਮ ਕਰਦੀਆਂ ਆ ਮੈਂ ਬਹੁਤ ਆਪਣੀ ਭੱਲਿਆ ਵਸਵਿਆ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਤੇ ਮੈਨੂੰ ਸੱਦਿਆ ਇਸ ਇਸ ਖੁਸ਼ੀ ਤੇ ਮਨਾਉਣ ਦਾ ਜਿਹੜਾ ਕਿ ਮੈਨੂੰ ਮੌਕਾ ਦਿੱਤਾ ਸਾਂਝੀ ਕਰਨ ਦਾ ਧੰਨਵਾਦ ਜਮਾ ਇਸ ਵਾਰਡ ਦੀ ਵਸਨੀਕਾ ਜਿੱਥੇ ਅੰਜੂ ਮਾਮ ਨੇ ਆਜੂ ਉਦਗਾਟਨ ਕੀਤਾ ਇੱਥੇ ਸਾਰੇ ਮੱਲੇ ਵਾਸੀਆਂ ਨੇ ਪੂਰੇ ਵਾਰਡ ਨੇ ਕੁੜੀਆਂ ਨੇ ਲੇਡੀਜ਼ ਨੇ ਤੀਆਂ ਦਾ ਤਿਹਾਰ ਸੈਲੀਬ੍ਰੇਟ ਕੀਤਾ ਔਰ ਕੁੜੀਆਂ ਨੂੰ ਕਾਫੀ ਚਾ ਸੀਗਾ ਮੈਂ 2-3 ਦਿਨਾਂ ਤੋਂ ਦੇਖ ਰਹੀ ਸੀ ਕਾਫੀ ਜ਼ਿਆਦਾ ਮਹਿੰਦੀ ਇਹ ਉਹ ਐਕਚੁਅਲੀ ਕੀ ਹੈ ਕਿ ਪਹਿਲਾਂ ਇਹ ਸਾਡੀ ਪੁਰਾਣੀ ਰੀਤੀ ਰਿਵਾਜ ਆ ਜਿਹੜੇ ਲੋਕੀ ਯੰਗਸਟਰ ਭੁੱਲ ਰਹੇ ਸੀ ਹੁਣ ਤੀਆਂ ਸਭ ਨੂੰ ਪਤਾ ਨਾਰਮਲੀ ਸਭ ਗਰਲਜ਼ ਔਰ ਲੇਡੀਜ਼ ਨੂੰ ਪਤਾ ਪਹਿਲਾਂ ਅਗਰ ਆਪਾਂ ਪਿੱਛੇ ਜਾਈਏ ਕੁੱਲ ਕਿਵੇਂ ਸਕੇ ਹੁਣ بڑے ਚਾਹ ਦੇ ਨਾਲ ਕੁੜੀਆਂ ਇਹ ਤਿਹਾਰ ਮਨਾ ਰਹੀਆਂ ਇਹਦੇ ਵਿੱਚ ਇੱਥੇ ਖੀਰ ਵਗੈਰਾ ਜੋ ਵੀ ਉਹ ਉਹਨਾਂ ਨੇ ਖਾਣੀ ਹੈ ਤੇ ਇਹਨੂੰ ਵਧੀਆ ਤਰ੍ਹਾਂ ਮਨਾਣਾ ਗਿੱਦਾ ਵਗੈਰਾ ਪਾ ਕੇ ਐਂਡ ਅੰਜੂ ਜੀ ਦਾ ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਥੇ ਆਏ ਤੇ ਸਾਡੇ ਇੱਥੇ ਬੱਚਿਆਂ ਦੇ ਨਾਲ ਹੌਸਲਾ افزਾਈ ਕੀਤੀ ਥੈਂਕ ਯੂ